ਮੋਹਨ ਸਿੰਘ ਜੀ ਦੀ ਇਹ ਰਚਨਾ ਦੇਸ਼ ਦੀਵਾਨੇ, ਜਿਨ੍ਹਾਂ ਕੌਮ ਦੇ ਵਾਸਤੇ ਰੋਗ ਲਾਏ, ਜੇਲ੍ਹਾਂ ਕੱਟੀਆਂ ਤੇ ਝੁੱਗੇ ਗਾਲ ਛੱਡੇ, ਛੱਡੀ ਵਹੁਟੀ ਪਰਾਇਆਂ ਦੇ ਰਹਿਮ ਉੱਤੇ, ਰੱਬ ਆਸਰੇ ਫੁੱਲਾਂ ਜਿਹੇ ਬਾਲ ਛੱਡੇ, ਬੁੱਢੇ ਪਿਓ ਉਡੀਕਦੇ ਟੋਰ ਛੱਡੇ, ਮਾਵਾਂ ਵਾਲੇ ਤਕਾਜ਼ੇ ਵੀ ਟਾਲ ਛੱਡੇ, ਆਪ ਫ਼ਕਰ ਹੋਏ ਘਰ ਵਿੱਚ ਭੰਗ ਪੂਜੀ, ਆਪ ਫ਼ਕਰ ਹੋਏ ਘਰ ਵਿੱਚ ਭੰਗ ਪੂਜੀ, ਦੇਸ਼ ਸੇਵਾ ਦੇ ਪਰ ਨਾ ਖਿਆਲ ਛੱਡੇ। ਸਦਕੇ ਜਾਈਏ ਦੇਸ਼ ਦੀਵਾਨਿਆਂ ਤੋਂ, ਸਦਕੇ ਜਾਈਏ ਦੇਸ਼ ਦੀਵਾਨਿਆਂ ਤੋਂ, ਗਮ ਚਾਲੀ ਕਰੋੜ ਦਾ ਖਾਂਦੇ ਰਹੇ, ਸੱਚੇ ਰੱਬ ਦੇ ਨਾਂ ਨੂੰ ਭੁੱਲ ਕੇ ਜੋ ਵਤਨ ਵਤਨ ਦਿਨ ਰਾਤ ਧਿਆਉਂਦੇ ਰਹੇ। ਸੁੱਕੀ ਸ਼ਾਬਾਸ਼ ਦੀ ਵੀ ਨਹੀਂ ਭੁੱਖ ਰੱਖੀ, ਖਾਬ ਵੇਖਦੇ ਅਤੇ ਵਿਖਾਉਂਦੇ ਰਹੇ। ਆਪਣੀ ਲਾਸ਼ ਭਾਵੇਂ ਘੱਟੇ ਵਿੱਚ ਰੋਲੀ, ਝੰਡਾ ਕੌਮ ਦਾ ਉੱਚਾ ਝੁਲਾਉਂਦੇ ਰਹੇ। ਜਦੋਂ ਕਦੇ ਵੀ ਮੁਲਕ ਖੁਸ਼ਹਾਲ ਹੋਵੇ, ਜਦੋਂ ਕਦੇ ਵੀ ਮੁਲਕ ਖੁਸ਼ਹਾਲ ਹੋਵੇ, ਯਾਦ ਰੱਖਣੀ ਇਹਨਾਂ ਪਰਵਾਨਿਆਂ ਦੀ, ਕਰਨੀ ਯਾਤਰਾ ਇਹਨਾਂ ਦੀਆਂ ਕੁੱਲੀਆਂ ਦੀ, ਮੜ੍ਹੀ ਪੂਜਣੀ ਇਹਨਾਂ ਮਸਤਾਨਿਆਂ ਦੀ। ਤੁਹਾਨੂੰ ਅਗਲੇ ਜਹਾਨੋਂ ਵੀ ਤੱਕਦੀ ਪਈ ਪ੍ਰੇਮੀ ਆਤਮਾ ਇਹਨਾਂ ਮਰਦਾਨਿਆਂ ਦੀ। ਦਿਸਦੀ ਅੱਜ ਆਜ਼ਾਦੀ ਦੀ ਸ਼ਕਲ ਜੇਕਰ, ਖਿੱਚ ਲਿਆਈ ਕੁਰਬਾਨੀ ਦੀਵਾਨਿਆਂ ਦੀ, ਖਿੱਚ ਲਿਆਈ ਕੁਰਬਾਨੀ ਦੀਵਾਨਿਆਂ ਦੀ।